ਫਿਰੋਜ਼ਪੁਰ ਦੇ ਜੀਰਾ ਸਿਵਲ ਹਸਪਤਾਲ ਦੇ ਖੁੱਲੇ ਭਾਗ, ਸਾਲਾਂ ਬਾਦ ਡਾਕਟਰ ਨਵੀਨ ਕੁਮਾਰ ਸੇਠੀ ਦੇ ਰੂਪ ਵਿੱਚ ਮਿਲਿਆ ਰੈਗੂਲਰ SMO। ਚਮੜੀ ਰੋਗਾਂ ਦੇ ਮਾਹਿਰ ਹਨ ਡਾਕਟਰ ਸੇਠੀ, 15 ਸਾਲਾਂ ਤੋਂ ਫਿਰੋਜ਼ਪੁਰ ਦੇ ਜ਼ਿਲ੍ਹਾ ਹਸਪਤਾਲ ਵਿੱਚ ਰਹੇ ਤੈਨਾਤ, ਸਥਾਈ SMO ਦੇ ਇੰਤਜ਼ਾਰ ਵਿੱਚ ਸੀ ਜੀਰਾ ਹਸਪਤਾਲ। ਫਿਰੋਜ਼ਪੁਰ ਸ਼ਹਿਰ ਸਥਿਤ ਜ਼ਿਲ੍ਹਾ ਸਰਕਾਰੀ ਹਸਪਤਾਲ ਨੂੰ ਭਾਵੇਂ ਕਈ ਸਾਲਾਂ ਬਾਅਦ ਵੀ ਰੈਗੂਲਰ SMO ਨਹੀਂ ਮਿਲ ਸਕਿਆ, ਲੇਕਿਨ ਐਸੇ ਮਾਮਲੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਸਬ ਡਿਵੀਜ਼ਨ ਹਸਪਤਾਲ ਜੀਰਾ ਦੇ ਭਾਗ ਖੁੱਲ੍ਹ ਗਏ ਹਨ। ਇਸ ਸਰਕਾਰੀ ਹਸਪਤਾਲ ਨੂੰ ਸੰਭਾਲਣ ਵਾਲਾ ਰੈਗੂਲਰ SMO doctor ਨਵੀਨ ਕੁਮਾਰ ਸੇਠੀ ਮਿਲ ਗਿਆ ਹੈ। ਬੀਤੇ ਕੱਲ੍ਹ ਹੀ ਉਹਨਾਂ ਵੱਲੋਂ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਲਗਭਗ 2.5 ਸਾਲਾਂ ਤੋਂ SMO ਦੇ ਇੰਤਜ਼ਾਰ ਵਿੱਚ ਚੱਲ ਰਹੇ ਜੀਰਾ ਦੇ ਇਸ ਹਸਪਤਾਲ ਨੂੰ ਮਨਜੀਤ ਕੌਰ ਨਾਮਕ ਮੈਡੀਕਲ ਅਫਸਰ ਚਲਾ ਰਹੀ ਸੀ, ਜਿਸ ਕਾਰਨ ਹਸਪਤਾਲ ਦੇ ਕੰਮਕਾਰ ਪ੍ਰਭਾਵਿਤ ਹੋ ਰਹੇ ਸਨ। ਅਹੁਦਾ ਸੰਭਾਲਣ ਦੌਰਾਨ ਉਹਨਾਂ ਨੂੰ ਹਸਪਤਾਲ ਦੇ ਸਟਾਫ ਵੱਲੋਂ ਫੁੱਲਾਂ ਦਾ ਗੁਲਦਸਤਾ ਦੇ ਕੇ ਸਨਮਾਨ ਦਿੱਤਾ ਗਿਆ। ਦੂਜੇ ਪਾਸੇ ਨਵੇਂ SMO doctor Sethi ਦੀਆਂ ਸੇਵਾਵਾਂ ਤੇ ਨਜ਼ਰ ਪਾਈ ਜਾਵੇ ਤਾਂ ਉਹ ਚਮੜੀ ਰੋਗਾਂ ਦੇ ਮਾਹਿਰ ਹਨ ਅਤੇ ਬੀਤੇ 15 ਸਾਲਾਂ ਤੋਂ ਫਿਰੋਜ਼ਪੁਰ ਦੇ ਜ਼ਿਲ੍ਹਾ ਹਸਪਤਾਲ ਵਿੱਚ ਸੇਵਾਵਾਂ ਦੇ ਰਹੇ ਸਨ। ਉਹ ਆਪਣੇ ਕੰਮ ਦੇ ਪ੍ਰਤੀ ਇੰਨੇ ਵਫਾਦਾਰ ਰਹੇ ਕਿ ਕਿਸੇ ਵੀ ਮਰੀਜ਼ ਨੂੰ ਬਿਨਾਂ ਚੈੱਕਅਪ ਤੋਂ ਨਾਰਾਜ਼ ਹੋ ਕੇ ਜਾਣ ਨਹੀਂ ਦਿੱਤਾ। ਫਿਰੋਜ਼ਪੁਰ ਸ਼ਹਿਰ ਦੇ ਰਹਿਣ ਵਾਲੇ ਡਾਕਟਰ ਸੇਠੀ ਆਪਣੇ ਕੰਮ ਦੇ ਪ੍ਰਤੀ ਹਮੇਸ਼ਾ ਵਫਾਦਾਰ ਰਹੇ। ਕਈ ਵਾਰ ਉਹਨਾਂ ਨੂੰ ਜ਼ਿਲ੍ਹਾ ਹਸਪਤਾਲ ਦੇ SMO ਦਾ ਚਾਰਜ ਵੀ ਸੰਭਲਣਾ ਪਿਆ ਲੇਕਿਨ ਉਹਨਾਂ ਨੇ OPD ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਹਮੇਸ਼ਾ ਪਹਿਲ ਦਿੱਤੀ। ਬੁੱਧਵਾਰ ਨੂੰ SMO ਦਾ ਚਾਰਜ ਸੰਭਾਲਣ ਤੋਂ ਬਾਅਦ ਡਾਕਟਰ ਸੇਠੀ ਨੇ ਕਿਹਾ ਕਿ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਮਰੀਜ਼ਾਂ ਨੂੰ ਹਸਪਤਾਲ 'ਚ ਮਿਲਣ ਵਾਲੀਆਂ ਸਿਹਤ ਸੁਵਿਧਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ। ਉਹਨਾਂ ਦੇ ਮਨ ਦੀ ਇੱਛਾ ਵੀ ਇਹ ਹੈ ਕਿ ਉਹ ਮਰੀਜ਼ਾਂ ਦੀ ਸੇਵਾ ਪਹਿਲ ਦੇ ਆਧਾਰ ਤੇ ਕਰਨ, ਕਿਸੇ ਮਰੀਜ਼ ਨਾਲ ਬੇਇਨਸਾਫੀ ਨਹੀਂ ਹੋਣ ਦਿੱਤੀ ਜਾਵੇਗੀ।